ਸ਼੍ਰੀ ਅਕਾਲ ਵੀਰੋ, ਮੈਂ ਤੁਹਾਡਾ ਆਪਣਾ ਜਸਵਿੰਦਰ ਸਿੰਘ ਆਕੜੀ। ਇੱਕ ਵੀਰੋ, ਪਿੰਡ ਆਕੜੀ ਦੀ ਰਾਤ ਦੀ ਜਿਹੜੀ ਵਾਰਦਾਤ ਹੋਈ ਆ ਪਿੰਡ ਦੇ ਵਿੱਚ, ਇੱਕ ਆਪਾਂ ਸੁਣਦੇ ਹੁੰਦੇ ਸੀ ਕਿ ਬਿਹਾਰ ਦੇ ਵਿੱਚ ਚੋਰੀਆਂ ਹੁੰਦੀਆਂ ਨੇ, ਯੂਪੀ ਚੋਰੀਆਂ ਹੁੰਦੀਆਂ ਨੇ। ਵੀਰੋ, ਪੰਜਾਬ ਦੇ ਵਿੱਚ ਤਾਂ ਬਿਹਾਰ ਤੇ ਯੂਪੀ ਨਾਲੋਂ ਜ਼ਿਆਦਾ ਚੋਰੀਆਂ ਹੋਣ ਲੱਗੀਆਂ। ਰਾਤ ਪਿੰਡ ਆਕੜੀ ਦੇ ਵਿੱਚ ਘੱਟੋ ਘੱਟ ਪੱਚੀ ਮੋਟਰਾਂ ਦੀਆਂ ਕੇਬਲਾਂ ਵੱਢ ਲਏ ਗਏ ਚੋਰ। ਇੱਕ ਬਹੁਤ ਸ਼ਰਮਨਾਕ ਇਲਾਕੇ ਵਾਸਤੇ ਵੀ ਤੇ ਇੱਕ ਕਿਉਂਕਿ ਪ੍ਰਸ਼ਾਸਨ ਦੇ ਵੀ ਪਹਿਲਾਂ ਵੀ ਧਿਆਨ 'ਚ ਕਈ ਵਾਰ ਲਿਆਂਦਾ ਹੈ ਕਿ ਜਿਹੜੀਆਂ ਇਹ ਚੋਰੀਆਂ ਹੋ ਰਹੀਆਂ ਨੇ, ਇਹਨਾਂ ਨੂੰ ਚੋਰਾਂ ਨੂੰ ਨੱਥ ਪਾਈ ਜਾਵੇ।
ਪੰਜਾਬ ਵਾਸਤੇ ਵੀ,
ਇਹ ਇੱਕ ਵੱਡਾ ਗਰੋਹ ਆ। ਇਹ ਹੁਣ ਕਿਸਾਨਾਂ ਦੀਆਂ ਤੁਸੀਂ ਦੇਖੋ, ਆਹ ਮੋਟਰ ਦੇਖੋ, ਆਹ ਮੋਟਰ ਦੇ ਲਵੇ ਆ ਜੋੜ ਲਾਉਣ ਵਾਸਤੇ ਵੀ ਜਗ੍ਹਾ ਨਹੀਂ ਛੱਡੀ ਹੈਗੀ। ਤੇ ਇੱਕ ਪ੍ਰਸ਼ਾਸਨ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ, ਇੱਕ ਅਸੀਂ ਅੱਜ ਐਸਐਚਓ ਸਾਹਿਬ ਖੇੜੀ ਗੰਡਿਆਂ ਨੂੰ ਵੀ ਅਸੀਂ ਅਹ, ਲਿਖਤੀ ਇੱਕ ਐਪਲੀਕੇਸ਼ਨ ਦੇ ਕੇ ਆ ਰਹੇ ਹਾਂ, ਸਾਈਨ ਕਰਾ ਕੇ ਸਾਰਿਆਂ ਦੇ, ਕਿ ਇਹਨਾਂ ਚੋਰਾਂ ਨੂੰ ਨੱਥ ਪਾਓ, ਇਹਨਾਂ ਨੂੰ ਛੇਤੀ ਤੋਂ ਛੇਤੀ ਫੜੋ ਤੇ ਇਹਨਾਂ ਦੀ ਚੰਗੀ ਤਰ੍ਹਾਂ ਤਸੱਲੀ ਕਰਾਈ ਜਾਵੇ ਇਹਨਾਂ ਦੀ। ਬਾਕੀ ਅਸੀਂ ਵੀ ਆਲੇ ਦੁਆਲੇ ਇਲਾਕੇ ਦੇ ਵਿੱਚ ਵੀ ਬੇਨਤੀ ਕਰਦੇ ਹਾਂ ਵੀ ਜੇ ਕਿਸੇ ਨੂੰ ਇਹਨਾਂ ਚੋ- ਗਰੋਹ ਬਾਰੇ ਕੋਈ ਪਤਾ ਲੱਗਦਾ ਹੈ ਤਾਂ ਸਾਡੇ ਨਾਲ ਪਿੰਡ ਆਕੜੀ 'ਚ ਕਿਸੇ ਨਾਲ ਵੀ ਸੰਪਰਕ ਕਰਿਆ ਜਾਵੇ ਤੇ ਅਸੀਂ ਵਾਜਬ ਬੰਦੇ ਦਾ ਗੁਪਤ ਨਾ ਰੱਖ ਕੇ ਅਸੀਂ ਇਨਾਮ ਵੀ ਦੇਵਾਂਗੇ ਉਹਨਾਂ ਨੂੰ। ਜੇ ਕੋਈ ਇਹ ਮ, ਕੱਢਦਾ, ਸਾਡੇ ਕੋਈ ਧਿਆਨ ਚ ਆਉਂਦਾ ਵੀ ਕਿਸੇ ਤੋਂ ਇਹ ਨਿਕਲਦੀ ਹੈ ਸੂਹ, ਅਸੀਂ ਵਾਜਬ ਨ- ਇਨਾਮ ਵੀ ਦੇਵਾਂਗੇ ਉਹ ਭਰਾ ਨੂੰ, ਉਹਦਾ ਨਾਂ ਗੁਪਤ ਰੱਖਿਆ ਜਾਊਗਾ। ਤੇ ਬਾਕੀ ਗੱਲ ਤੁਸੀਂ ਦੇਖੋ ਕਿ ਅਹ, ਹੁਣ ਮੋਟਰਾਂ ਤੇ ਨਾ ਤਾਂ ਕੋਈ ਪੈਂਦਾ ਹੈ। ਹੁਣ ਮੋਟਰਾਂ ਤਾਂ ਸੁੰਨੀਆਂ ਹੀ ਹੁੰਦੀਆਂ ਨੇ ਸਾਰੀਆਂ ਦੀਆਂ। ਇੱਕ ਛੋਟੇ ਛੋਟੇ ਟੋਟੇ, ਪੰਜ ਪੰਜ ਫੁੱਟ ਦੇ ਵੀ ਟੋਟੇ ਨਹੀਂ ਛੱਡੇ ਹੈਗੇ। ਆਹ ਦੇਖੋ, ਆ ਸਾਡੇ ਭਰਾ ਨਰਿੰਦਰ ਸਿੰਘ ਦੀ ਮੋਟਰ ਦਾ ਟੋਟਾ ਵੱਢ ਲੈ ਗਏ, ਪੰਜ ਪੰਜ ਫੁੱਟ ਦੇ ਵੀ ਟੋਟੇ ਨਹੀਂ ਛੱਡੇ ਹੈਗੇ।
ਬਾਕੀ ਉਹਨਾਂ ਨੂੰ ਕੁਆੜੀਆਂ ਬਾਰੇ ਜੇ ਕਿਸੇ ਕੁਆੜੀ ਕੋਲ ਤੇ ਨਾ ਸਮਾਨ ਸ- ਮਿਲਦਾ ਹੈ ਨਾ,
ਜਿਹੜਾ ਕੋਈ ਕਿਤੇ ਤੁਸੀਂ ਇਹ ਵੀ ਧਿਆਨ ਰੱਖਿਓ ਵੀ ਜੇ ਕਿਤੇ ਇਹ ਵੇਚਦੇ ਨੇ, ਇਹ ਤਾਂਬਾ ਕੱਢ ਕੇ ਵੇਚਦੇ ਨੇ, ਇਹ ਇਹ ਨਸ਼ੇ ਵਾਲਾ ਗਰੋਹ ਹੈ ਇਹ ਸਾਰਾ। ਇਹ ਤਾਂਬਾ ਕੱਢ ਕੇ ਵੇਚਦੇ ਆ। ਜੇ ਕਿਤੇ ਆਲੇ ਦਾਲੇ ਕੋਈ ਕਿਸੇ ਦੁਕਾਨ ਤੇ ਵੇਚਦੇ ਆ ਕੋਈ ਤਾਂਬਾ, ਤਾਂ ਸਾਨੂੰ ਵੀਰੋ ਇਤਲਾਹ ਦੇਈ ਜਾਵੇ। ਸਾਡਾ ਨੰਬਰ ਆ ਚੁਰਾਨਵੇਂ ਇੱਕ ਛਿਹੱਤਰ ਨੱਬੇ ਅੱਠ ਤਰੇਹਠ। ਦੁਬਾਰੇ ਫੇਰ ਕਹਿੰਦੇ, ਚੁਰਾਨਵੇਂ ਇੱਕ ਛਿਹੱਤਰ ਨੱਬੇ ਅੱਠ ਤਰੇਹਠ। ਸਾਨੂੰ ਸੰਪਰਕ ਕਰਿਆ ਜਾਵੇ। ਕਿਤੇ ਵੀ ਕਿਸੇ ਦੁਕਾਨ ਤੇ ਕੋਈ ਤਾਂਬਾ ਵੇਚਣ ਆਉਂਦਾ ਹੈ ਤਾਂ ਸਾਨੂੰ ਨਾਲ ਦੀ ਨਾਲ ਸਾਨੂੰ ਇਤਲਾਹ ਦੇਈ ਜਾਵੇ।